ਮੈਡਮ, ਅਗਰ ਤੁਸੀਂ ਪਰਹੇਜ਼ ਕਰਦੇ ਹੋ, ਆਪਣਾ ਖਾਣ ਪਾਨ ਤਪਿਆ ਤੁਲਿਆ ਵਧੀਆ ਰੱਖਦੇ ਹੋ, ਤਾਂ ਯੈਸ, ਬਟ ਸਮਾਂ ਰਹਿੰਦੇ। ਅਗਰ ਤੁਹਾਡਾ ਲੀਵਰ ਗ੍ਰੇਡ ਚਾਰ ਚ ਪਹੁੰਚ ਗਿਆ, ਤੁਸੀਂ ਪਰਹੇਜ਼ ਨਹੀਂ ਕਰ ਰਹੇ, ਤੁਹਾਡਾ ਮੋਟਾਪਾ ਵੱਧਦਾ ਜਾ ਰਿਹਾ, ਤੁਹਾਨੂੰ ਬੀਪੀ ਹੋ ਗਿਆ, ਸ਼ੂਗਰ ਹੋ ਗਿਆ, ਕੋਲੇਸਟ੍ਰੋਲ ਹੋ ਗਿਆ, ਤੁਹਾਡੇ ਵੀਕਨੈਸ ਆ ਗਈ, ਐਨਰਜੀ ਡ੍ਰੌਪ ਹੋ ਗਈ, ਫਟੀਗ ਆ ਗਿਆ, ਚਿੜਚਿੜਾਪਨ ਆ ਗਿਆ, ਫਿਰ ਮੈਂ ਕਹੂੰਗਾ no, because end stage liver disease ਦਾ ਕੋਈ ਟ੍ਰੀਟਮੈਂਟ ਨਹੀਂ ਹੈ। ਤੁਸੀਂ ਦੇਖੋਗੇ ਸਾਰਾ ਦਿਨ ਚ ਅਸੀਂ ਦੋ ਤੋਂ ਤਿੰਨ ਮੀਲਸ ਤਾਂ ਮੈਦੇ ਵਾਲੀਆਂ ਲੈ ਰਹੇ ਹਾਂ। ਕੋਈ ਬਰਗਰ ਖਾ ਕੇ ਗੁਜ਼ਾਰਾ ਕਰ ਰਿਹਾ, ਕੋਈ ਮਨਚੂਰੀਅਨ ਖਾ ਕੇ ਕਰ ਰਿਹਾ, ਕੋਈ ਨੂਡਲਸ ਕਰਕੇ ਕਰ ਰਿਹਾ, ਕੋਈ ਵੰਨ ਸੁਵੰਨੇ ਪਕਵਾਨ ਖਾ ਕੇ ਕਰ ਰਿਹਾ, ਜਿਹ 'ਚ ਆਇਲ ਬਹੁਤ ਜ਼ਿਆਦਾ ਪੈਂਦਾ ਹੈ, ਫਰਾਈਡ ਚੀਜ਼ਾਂ ਬਹੁਤ ਜ਼ਿਆਦਾ ਪੈਂਦੀਆਂ, ਮੈਦੇ ਤੋਂ ਬਣੀਆਂ ਚੀਜ਼ਾਂ ਬਹੁਤ ਜ਼ਿਆਦਾ ਪੈਂਦੀਆਂ। ਸਭ ਤੋਂ ਵੱਡਾ ਜਿਹੜਾ ਫੈਟੀ ਲੀਵਰ ਦਾ ਰੀਜ਼ਨ ਹੈ, ਉਹ ਫੈਟੀ ਲੀਵਰ ਹੈ ਕੀ, ਮੈਂ ਉਹ ਸਮਝੋ। ਇੱਕ ਫੈਟ ਦੀ ਲੇਅਰ ਲੀਵਰ ਦੇ ਉੱਪਰ ਜਮ੍ਹਾਂ ਹੋ ਰਹੀ, ਫੈਟੀ ਲੀਵਰ ਕਹਿੰਦੇ। ਹੁਣ ਫੈਟ ਕੀ ਹੈ? ਜੋ ਅਸੀਂ ਫੈਟ ਖਾ ਰਹੇ ਹਾਂ, ਮੈਦਾ ਵੀ ਫੈਟ ਹੈ, ਤਲੀਆਂ ਚੀਜ਼ਾਂ ਵੀ ਫੈਟ ਹੈ, ਘਿਓ ਵੀ ਫੈਟ ਹੈ। ਅਸੀਂ ਉਸ ਨੂੰ ਖਾ ਲਿਆ, ਉਸ ਨੂੰ ਪਚਾਉਣ ਲਈ ਵਿਆਯਾਮ ਨਹੀਂ ਕੀਤਾ, ਐਕਸਰਸਾਈਜ਼ ਨਹੀਂ ਕੀਤੀ, ਫਿਜ਼ੀਕਲ ਐਕਟੀਵਿਟੀ ਨਹੀਂ ਕੀਤੀ, ਉੱਪਰੋਂ ਅਸੀਂ ਖਾਈ ਜਾ ਰਹੇ ਹਾਂ। ਉਹ ਹਜਮ ਨਹੀਂ ਹੋਊਗਾ, ਕੀ ਕਰੂਗਾ? ਰਿਕਵਰ ਕਰਨਾ ਮੈਮ, ਮੇਰਾ ਜ਼ਿੰਦਗੀ ਦਾ ਤਜਰਬਾ ਇਹ ਕਹਿੰਦਾ ਕਿ ਅਗਰ ਤੁਸੀਂ ਪਰਹੇਜ਼ ਨਹੀਂ ਕਰ ਸਕਦੇ, ਅਗਰ ਤੁਸੀਂ ਐਕਸਰਸਾਈਜ਼ ਨਹੀਂ ਕਰ ਸਕਦੇ, ਤੁਸੀਂ ਦਵਾਈ ਲੈਣ ਦੇ ਵੀ ਹੱਕਦਾਰ ਨਹੀਂ ਹੈਗੇ। ਦਵਾਈ ਤੁਸੀਂ ਲੈ ਲਓਗੇ, ਕੁਝ ਟਾਈਮ ਲਈ ਇੰਪਰੂਵਮੈਂਟ ਆ ਜਾਊਗਾ, ਫਿਰ ਉੱਥੇ ਪਹੁੰਚ ਜਾਓਗੇ ਮੈਮ, because liver ਤੇ ਬੜੀ ਸਾਰੀ ਪ੍ਰੋਬਲਮਸ ਹੈ ਮੈਮ। ਜਿਵੇਂ ਤੁਹਾਡੇ ਤੇਜ਼ਾਬ ਬਣ ਰਿਹਾ, ਪੇਟ 'ਚ ਗੈਸ ਬਣ ਰਹੀ ਹੈ, ਅਫਾਰਾ ਬਣ ਰਿਹਾ, ਤੁਹਾਨੂੰ ਸਾਹ ਚੜ੍ਹ ਰਿਹਾ ਹੈ, ਤੇ ਤੁਸੀਂ ਆਪਣਾ ਕੋਲੇਸਟ੍ਰੋਲ ਲੈਵਲ ਟੈਸਟ ਕਰਾਓ, ਤੁਸੀਂ ਆਪਣੇ ਲੀਵਰ ਦੇ O T P T test ਕਰਾਓ, ਤੁਸੀਂ ਆਪਣੇ ਪੇਟ ਦਾ ਸਕੈਨ ਕਰਾਓ, ਤੁਸੀਂ ਆਪਣਾ ਯੂਰਿਕ ਐਸਿਡ ਚੈੱਕ ਕਰਾਓ, because liver ਜਨਮਦਾਤਾ ਹੈ ਮੈਟਾਬੋਲਿਕ ਡਿਜ਼ੀਜ਼ ਦਾ।
ਅੱਜ ਸਭ ਤੋਂ ਵੱਡਾ ਸਵਾਲ ਤੁਹਾਡੇ ਸਾਹਮਣੇ ਲੈ ਕੇ ਆਏ ਆ, ਲੀਵਰ ਦੀ ਜਿਹੜੀ ਬਿਮਾਰੀ ਹੈ, ਕਿ ਇਹਦਾ ਇਲਾਜ ਦਵਾਈ- ਦਵਾਈਆਂ ਦੇ ਰਾਹੀਂ ਪੋਸੀਬਲ ਹੈਗਾ? ਕੀ ਸਾਰੇ ਮਰੀਜ਼ ਜੇਕਰ ਦਵਾਈਆਂ ਖਾ ਲੈਣ ਤਾਂ ਲੀਵਰ ਦੀ ਬਿਮਾਰੀ ਦਾ ਹੱਲ ਕੀਤਾ ਜਾ ਸਕਦਾ ਹੈ? ਕਿਉਂਕਿ ਲੀਵਰ ਦੀ ਬਿਮਾਰੀ ਇੱਕ ਅਜਿਹੀ ਬਿਮਾਰੀ, ਇਸ ਨੂੰ ਲੈ ਕੇ ਬੇਹੱਦ ਸਾਰੇ ਭਰਮ ਲੋਕਾਂ ਦੇ ਵਿੱਚ ਫੈਲੇ ਹੋਏ ਨੇ, ਜਿਸ ਕਰਕੇ ਕਿ ਮਰੀਜ਼ ਜਿਹੜੇ ਨੇ ਆਪਣਾ ਸਹੀ ਇਲਾਜ ਨਹੀਂ ਕਰਾ ਪਾਉਂਦੇ, ਹੱਲ ਨਹੀਂ ਕਰ ਪਾਉਂਦੇ ਤੇ ਭਰਮ ਜਿਹੜੇ ਇੱਕ ਤੋਂ ਬਾਅਦ ਇੱਕ ਹੋਰ ਵੱਧਦੇ ਜਾਂਦੇ ਨੇ। ਅੱਜ ਇਸੇ ਬਾਰੇ ਜਾਣਕਾਰੀ ਲਵਾਂਗੇ ਕਿ ਆਖਰ ਲੀਵਰ ਦੀ ਬਿਮਾਰੀ ਦੇ ਕੀ ਕਾਰਨ ਨੇ। ਮੇਰੇ ਨਾਲ ਮੌਜੂਦ ਨੇ ਡਾਕਟਰ ਈਸ਼ ਹਾਂਡਾ, ਆਯੁਰਵੇਦਾ ਦੇ ਸਪੈਸ਼ਲਿਸਟ ਨੇ। ਅੱਜ ਜੋ ਗੱਲ ਇਹਨਾਂ ਨੇ ਕਹਿਤੀ, ਸਮਝੋ ਉਹ ਪੱਥਰ ਤੇ ਲਕੀਰ ਹੈ, ਆਪਾਂ ਉਸ ਤੋਂ ਉਰੇ ਪਰੇ ਕਿਤੇ ਨਹੀਂ ਜਾਣਾ, ਲੇਕਿਨ ਸੱਚ ਜਾਣਾਂਗੇ ਡਿਟੇਲ ਦੇ ਵਿੱਚ। ਸਰ, ਮੇਰਾ ਸਭ ਤੋਂ ਪਹਿਲਾਂ ਇਹ ਸਵਾਲ ਹੈ ਕਿ ਲੀਵਰ ਦੀ ਬਿਮਾਰੀ ਦਾ ਹੱਲ ਹੈਗਾ?
ਮੈਡਮ, ਅਗਰ ਤੁਸੀਂ ਪਰਹੇਜ਼ ਕਰਦੇ ਹੋ, ਆਪਣਾ ਖਾਣ ਪਾਨ ਤਪਿਆ ਤੁਲਿਆ ਵਧੀਆ ਰੱਖਦੇ ਹੋ, ਤਾਂ ਯੈਸ, ਬਟ ਸਮਾਂ ਰਹਿੰਦੇ। ਅਗਰ ਤੁਹਾਡਾ ਲੀਵਰ ਗ੍ਰੇਡ ਚਾਰ ਚ ਪਹੁੰਚ ਗਿਆ, ਤੁਸੀਂ ਪਰਹੇਜ਼ ਨਹੀਂ ਕਰ ਰਹੇ, ਤੁਹਾਡਾ ਮੋਟਾਪਾ ਵੱਧਦਾ ਜਾ ਰਿਹਾ, ਤੁਹਾਨੂੰ ਬੀਪੀ ਹੋ ਗਿਆ, ਸ਼ੂਗਰ ਹੋ ਗਿਆ, ਕੋਲੇਸਟ੍ਰੋਲ ਹੋ ਗਿਆ, ਤੁਹਾਡੇ ਵੀਕਨੈਸ ਆ ਗਈ, ਐਨਰਜੀ ਡ੍ਰੌਪ ਹੋ ਗਈ, ਫਟੀਗ ਆ ਗਿਆ, ਚਿੜਚਿੜਾਪਨ ਆ ਗਿਆ, ਫਿਰ ਮੈਂ ਕਹੂੰਗਾ no, because end stage liver disease ਦਾ ਕੋਈ ਟ੍ਰੀਟਮੈਂਟ ਨਹੀਂ ਹੈ। ਇਸ ਦੇ ਵਿੱਚ ਬੰਦੇ ਦੇ ਪੇਟ 'ਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਹੈ, ਖੂਨ ਦੀ ਉਲਟੀਆਂ ਲੱਗ ਜਾਂਦੀਆਂ ਨੇ। ਇਸ ਨੂੰ ਕਹਿੰਦੇ ਸਿਰੋਟਿਕ, ਕਿ ਪੇਸ਼ੈਂਟ ਨੂੰ ਸਿਰੋਸਿਸ ਦੀ ਪ੍ਰੋਬਲਮ ਡਿਵੈਲਪ ਹੋ ਚੁੱਕੀ ਹੈ, ਇਹ ਐਂਡ ਸਟੇਜ ਲੀਵਰ ਹੈ ਤੇ ਇਹਦਾ ਰਿਵਰਸਲ ਨਹੀਂ ਹੈਗਾ।
ਤੁਸੀਂ ਯਾਨੀ ਕਿ ਕਹਿ ਰਹੇ ਹੋ ਕਿ ਜੇਕਰ ਪਰਹੇਜ਼ ਕੀਤਾ ਜਾਵੇ ਤਾਂ ਲੀਵਰ ਦੀ ਬਿਮਾਰੀ ਰਿਵਰਸੀਬਲ ਹੈਗੀ ਹੈ?
ਇੱਕ ਸੌ ਦਸ ਪਰਸੈਂਟ।
ਤੁਹਾਡੇ ਮਰੀਜ਼ ਸਾਰੇ ਠੀਕ ਹੋ ਗਏ ਇਸ ਹਿਸਾਬ ਨਾਲ?
ਮੇਰੇ ਜੇ ਮਰੀਜ਼ ਨੇ ਇਨ ਟਾਈਮ, ਜਦੋਂ ਉਹਦੀ ਪ੍ਰੋਬਲਮ ਰਿਵਰਸ ਹੋ ਸਕਦੀ ਸੀਗੀ, ਆਏ, ਪਰਹੇਜ਼ ਕੀਤੇ, ਜੀਵਨ ਸ਼ੈਲੀ ਅਡਾਪਟ ਕੀਤੀ, ਔਸ਼ਧੀਆਂ ਖਾਧੀਆਂ, ਤਾਂ ਯੈਸ। ਅਗਰ ਗੱਲ ਨਹੀਂ ਮੰਨ- ਮੰਨੀ, ਰੋਜ਼ ਸ਼ਰਾਬ ਪੀਂਦੇ ਗਏ, ਜਿੱਦਾਂ ਅਸੀਂ ਸਮਝਾਇਆ ਉੱਦਾਂ ਨਹੀਂ ਪੀਤੀ, ਲਿਮਿਟ ਤੋਂ ਜ਼ਿਆਦਾ ਪੀਤੀ, ਖਾਣ ਪਾਨ ਦਾ ਪਰਹੇਜ਼ ਨਹੀਂ ਕੀਤਾ, ਜੀਵਨ ਸ਼ੈਲੀ ਵਧੀਆ ਨਹੀਂ ਰੱਖੀ, ਦਵਾਈਆਂ ਪ੍ਰੋਪਰ ਟਾਈਮਲੀ ਨਹੀਂ ਖਾਧੀਆਂ, ਤੇ ਉਹ ਠੀਕ ਨਹੀਂ ਹੋ ਸਕੇ। ਨਾਲੇ ਮੈਡਮ, ਮੈਂ ਇੱਕ ਡਾਕਟਰ ਹੈ, ਸਮਝਾਣਾ, ਗਾਈਡ ਕਰਨਾ, ਦਵਾਈਆਂ ਦੇਣਾ ਮੇਰਾ ਫਰਜ਼ ਹੈ।
ਜੀ। ਜੀ।
ਉਹ ਵੀ ਮੈਂ ਆਪਣਾ ਪ੍ਰਮਾਤਮਾ ਡਰ ਕੇ ਬੋਲਦਾ, ਮੈਂ ਆਪਣਾ ਬੈਸਟ ਪੋਸੀਬਲ ਕਰਦਾ।
ਜੀ, ਜੀ।
ਬਟ ਹੁਣ ਜਿਹੜਾ ਅਮਲ ਹੀ ਨਹੀਂ ਕਰਦਾ, ਉਹਨੂੰ ਤੁਸੀਂ ਕਿੱਦਾਂ ਠੀਕ ਕਰ ਲਓਗੇ?
ਤੁਸੀਂ ਇਹ ਤਾਂ ਗੱਲ ਕੀਤੀ ਕਿ ਜਿਨ੍ਹਾਂ ਨੇ ਪਰਹੇਜ਼ ਨਹੀਂ ਕੀਤਾ, ਜੋ ਐਲਕੋਹਲਿਕ ਨੇ, ਲੇਕਿਨ ਬੜੀ ਵੱਡੀ ਪਾਪੂਲੇਸ਼ਨ ਹੈ ਜੋ ਨਾਨ ਐਲਕੋਹਲਿਕ ਹੈ। ਵੂਮਨ ਪਾਪੂਲੇਸ਼ਨ ਆਪਾਂ ਲਾ ਲਈਏ, ਕਈ ਲੋਕ ਜਿਹੜੇ ਹਲੇ ਨਹੀਂ ਵੀ ਪੀਂਦੇ ਹੈਗੇ ਤੇ ਉਹ ਵੀ ਲੀਵਰ ਦੀ ਪ੍ਰੋਬਲਮ ਤੋਂ ਸਫਰ ਕਰ ਰਹੇ ਨੇ।
ਮੈਡਮ, ਤੁਹਾਡਾ ਵੀ ਆਪਣਾ ਫਰੈਂਡ ਸਰਕਲ ਹੋਏਗਾ, ਤੁਸੀਂ ਕਦੀ ਉਹਨਾਂ ਨੂੰ ਦੇਖਿਓ ਕਿ ਉਹਨਾਂ ਵਿੱਚੋਂ ਕਿੰਨੀਆਂ ਫੀਮੇਲਸ ਘਰ ਰੋਟੀ ਖਾਂਦੀਆਂ। ਤੁਸੀਂ ਦੇਖੋਗੇ ਸਾਰਾ ਦਿਨ ਚ ਅਸੀਂ ਦੋ ਤੋਂ ਤਿੰਨ ਮੀਲਸ ਤਾਂ ਮੈਦੇ ਵਾਲੀਆਂ ਲੈ ਰਹੇ ਹਾਂ। ਕੋਈ ਬਰਗਰ ਖਾ ਕੇ ਗੁਜ਼ਾਰਾ ਕਰ ਰਿਹਾ, ਕੋਈ ਮਨਚੂਰੀਅਨ ਖਾ ਕੇ ਕਰ ਰਿਹਾ, ਕੋਈ ਨੂਡਲਸ ਕਰਕੇ ਕਰ ਰਿਹਾ, ਕੋਈ ਵੰਨ ਸੁਵੰਨੇ ਪਕਵਾਨ ਖਾ ਕੇ ਕਰ ਰਿਹਾ, ਜਿਹ ਚ ਆਇਲ ਬਹੁਤ ਜ਼ਿਆਦਾ ਪੈਂਦਾ ਹੈ, ਫਰਾਈਡ ਚੀਜ਼ਾਂ ਬਹੁਤ ਜ਼ਿਆਦਾ ਪੈਂਦੀਆਂ, ਮੈਦੇ ਤੋਂ ਬਣੀਆਂ ਚੀਜ਼ਾਂ ਬਹੁਤ ਜ਼ਿਆਦਾ ਪੈਂਦੀਆਂ।
ਤਾਂ ਮਤਲਬ ਤੁਹਾਡਾ ਐਲਕੋਹਲ ਕਰ ਇਕੱਲਾ ਕਾਰਨ ਨਹੀਂ ਹੈਗਾ।
ਐਲਕੋਹਲ, ਆਪਾਂ ਫੀਮੇਲਸ ਦੀ ਗੱਲ ਕਰਦੇ, ਮੈਂ ਮੰਨਦਾ ਕਿ ਦਸ ਪੰਦਰਾਂ ਪਰਸੈਂਟ ਫੀਮੇਲਸ ਵੀ ਅੱਜਕੱਲ ਦੀ ਮਾਡਰਨਾਈਜੇਸ਼ਨ ਕਰਕੇ ਅਲਕੋਹਲ ਪੀਂਦੀਆਂ ਨੇ, ਬਟ ਸਭ ਤੋਂ ਵੱਡਾ ਜਿਹੜਾ ਫੈਟੀ ਲੀਵਰ ਦਾ ਰੀਜ਼ਨ ਹੈ, ਉਹ ਫੈਟੀ ਲੀਵਰ ਹੈ ਕਿ ਮੈਂ ਉਹ ਸਮਝੋ, ਇੱਕ ਫੈਟ ਦੀ ਲੇਅਰ ਲੀਵਰ ਦੇ ਉੱਪਰ ਜਮਾ ਹੋ ਰਹੀ, ਫੈਟੀ ਲੀਵਰ ਕਹਿੰਦੇ।
ਜੀ। ਜੀ।
ਹੁਣ ਫੈਟ ਕੀ ਹੈ? ਜੋ ਅਸੀਂ ਫੈਟ ਖਾ ਰਹੇ ਹਾਂ, ਮੈਦਾ ਵੀ ਫੈਟ ਹੈ, ਤਲੀਆਂ ਚੀਜ਼ਾਂ ਵੀ ਫੈਟ ਹੈ, ਘਿਓ ਵੀ ਫੈਟ ਹੈ। ਅਸੀਂ ਉਸ ਨੂੰ ਖਾ ਲਿਆ, ਉਸ ਨੂੰ ਪਚਾਉਣ ਲਈ ਵਿਆਯਾਮ ਨਹੀਂ ਕੀਤਾ, ਐਕਸਰਸਾਈਜ਼ ਨਹੀਂ ਕੀਤੀ, ਫਿਜ਼ੀਕਲ ਐਕਟੀਵਿਟੀ ਨਹੀਂ ਕੀਤੀ, ਉੱਪਰੋਂ ਅਸੀਂ ਖਾਈ ਜਾ ਰਹੇ ਹਾਂ। ਉਹ ਹਜਮ ਨਹੀਂ ਹੋਊਗਾ, ਕੀ ਕਰੂਗਾ? ਇੱਕ ਲੇਅਰ ਫੈਟ ਦੀ ਲੀਵਰ ਦੇ ਉੱਪਰ, ਦੂਜੀ ਲੇਅਰ, ਤੀਜੀ ਲੇਅਰ, ਚੌਥੀ ਲੇਅਰ।
ਪਰ ਵੂਮਨਸ ਦੇ ਵਿੱਚ ਜਦੋਂ ਆਪਾਂ ਗੱਲ ਕਰੀਏ, ਆਪਾਂ ਗੱਲ ਕਰ ਰਹੇ ਹਾਂ, ਤਾਂ ਉਹਨਾਂ ਦੇ ਵਿੱਚ ਇੱਕ ਡਿਫਰੈਂਟ ਕਾਈਂਡ ਆਫ ਸਿੰਪਟਮਸ ਜਿਵੇਂ ਆਪਾਂ ਦੇਖਦੇ ਹਾਂ, ਪੀਸੀਓਡੀ ਵਗੈਰਾ ਹੋ ਜਾਂਦਾ, ਤੇ ਉਹ ਕਿਹੜੇ ਕਿਹੜੇ ਲੱਛਣ ਜਿਹੜੇ ਔਰਤਾਂ ਵਿੱਚ ਸਾਹਮਣੇ ਆਉਂਦੇ ਨੇ?
ਮੈਮ, ਪੀਸੀਓਡੀ ਹੋਵੇ, ਕੁਛ ਮਰਜ਼ੀ ਹੋਵੇ, ਹੈ ਤਾਂ ਰੋਗ ਮੋਟਾਪੇ ਦਾ ਹੀ ਨਾ।
ਮੋਟਾਪੇ ਕਰਕੇ।
ਹੈ ਤਾਂ ਰੋਗ ਮੋਟਾਪੇ ਦਾ ਹੀ ਨਾ। ਤੁਸੀਂ ਕਦੀ ਪਤਲੀ ਔਰਤ ਦੇਖੋ, ਬਹੁਤ ਘੱਟ ਹੋਊਗੀ, ਓਬੈਸਿਟੀ ਦੇ ਵਿੱਚ ਜ਼ਿਆਦਾ ਹੋਏਗੀ। ਤੁਸੀਂ ਦੇਖੋ, ਪੀਸੀਓਡੀ ਬਹੁਤ ਈਜ਼ੀਲੀ ਟ੍ਰੀਟੇਬਲ ਹੈ ਆਯੁਰਵੇਦ ਦੇ ਵਿੱਚ, ਬਟ ਉਹਦੇ ਲਈ ਵੀ ਸਾਨੂੰ ਉਹਨੂੰ ਗਾਈਡ ਕਰਨਾ ਪਏਗਾ, weight reduction is mandate.
Ki Ki symptom ਜਿਹੜੇ ਕੀ ਦੇਖਿਆ ਜਾਂਦਾ ਓਵਰਆਲ, ਜਿਹਦੇ ਵੀ ਫੈਟੀ ਲੀਵਰ ਹੈ, ਕਿਹੜੇ ਸਿੰਪਟਮ?
ਮੈਮ ਦੇਖੋ, ਫੈਟੀ ਲੀਵਰ ਦੀ ਨਾ ਇੱਕ ਅਲੱਗ ਤਰ੍ਹਾਂ ਦੀ ਕਲੀਨਿਕਲ ਕਲੀਨਿਕਲ ਅਲੱਗ ਤਰ੍ਹਾਂ ਦੀ ਕਲੀਨਿਕਲ ਪ੍ਰੈਜੈਂਟੇਸ਼ਨ ਹੈ। ਕਿਸੇ ਦੇ ਤੇਜ਼ਾਬ ਬਣੂਗਾ, ਕਿਸੇ ਦੇ ਪੇਟ 'ਚ ਗੈਸ ਬਣੂਗੀ, ਕਿਸੇ ਦੇ ਕਬਜ਼ ਹੋਊਗਾ, ਕਿਸੇ ਦਾ ਕੋਲੇਸਟ੍ਰੋਲ ਵੱਧ ਜਾਊਗਾ, ਕਿਸੇ ਦੇ ਲੀਵਰ ਦੇ ਓਟੀਪੀਟੀ ਲੈਵਲਸ ਵੱਧ ਜਾਣਗੇ, ਕਿਸੇ ਨੂੰ ਕਮਜ਼ੋਰੀ ਮਹਿਸੂਸ ਹੋਊ, ਕਿਸੇ ਨੂੰ ਫਟੀਗ ਆ ਜਾਊਗਾ, ਕਿਸੇ ਦੇ ਅੱਖਾਂ 'ਚ ਸੇਕ ਨਿਕਲੂ, ਕਿਸੇ ਦੇ ਜਲਨ ਹੋਊਗੀ, ਕਿਸੇ ਹੱਥਾਂ ਪੈਰਾਂ 'ਚੋਂ ਸੇਕ ਨਿਕਲੂਗਾ, ਮੇਲਸ ਨੂੰ ਮੇਲ ਇਨਫਰਟੀਲਿਟੀ ਆ ਜਾਊਗੀ, ਲੇਡੀਜ਼ ਨੂੰ ਹੇਅਰ ਫਾਲ ਦੀ ਪ੍ਰੋਬਲਮ ਆ ਜਾਊਗੀ। ਸੋ ਤੁਸੀਂ ਜਿਹੜਾ ਵੀ ਸਿੰਪਟਮ ਸੋਚ ਸਕਦੇ ਹੋ, ਉਹ ਲੀਵਰ ਤੋਂ ਤੁਸੀਂ ਐਕਸਪੈਕਟ ਕਰ ਸਕਦੇ ਹੋ।
ਲੀਵਰ, ਜਿੱਦਾਂ ਕੀ ਕਿਹਾ ਜਾਂਦਾ ਕਿ ਲੀਵਰ ਇੱਕ ਜਾਨਲੇਵਾ ਬਿਮਾਰੀ ਹੈ, ਇਹ ਸੱਚ ਹੈ?
ਮੈਡਮ, ਸਟਾਰਟਿੰਗ ਦੇ ਵਿੱਚ ਨਾ ਜਾਨਲੇਵਾ ਨਹੀਂ ਹੈਗੀ, ਸਟਾਰਟਿੰਗ 'ਚ ਰਿਵਰਸੀਬਲ ਹੈ। ਲੀਵਰ ਕੱਲਾ ਇੱਕ ਆਰਗਨ ਹੈ ਜਿਹੜਾ ਰੱਬ ਨੇ ਬਣਾਇਆ, ਜਿਹਦੇ 'ਚ ਆਪਣੇ ਆਪ 'ਚ ਤਾਕਤ ਹੈ।
ਹਾਂ, ਕਿਉਂਕਿ ਮੈਂ ਤੁਹਾਨੂੰ ਇਹੀ ਪੁੱਛਣਾ ਚਾਹ ਰਹੀ ਸੀ ਕਿ ਲੀਵਰ ਤਾਂ ਖੁਦ ਨੂੰ ਖੁਦ ਰਿਪੇਅਰ ਕਰ ਸਕਦਾ, ਫਿਰ ਇਹਦੀ ਪ੍ਰੋਬਲਮ ਕਿਉਂ ਆਉਂਦੀ?
ਯੈਸ, ਲੀਵਰ ਆਪਣੇ ਆਪ ਨੂੰ ਕੁਦਰਤੀ ਤੌਰ ਤੇ ਰਿਪੇਅਰ ਕਰ ਸਕਦਾ ਵਾ, ਬਟ ਅਸੀਂ ਸਾਰੇ ਜ਼ਿੰਦਗੀ 'ਚ ਉਹਦੀ ਇਹੀ ਤੇ ਅਸੀਂ ਇੰਨੀ ਵਾਰ ਫੇਰ ਦਿੰਦੇ ਹਾਂ, ਉਸੇ ਜ਼ੁਲਮ ਉਹ ਤੇ ਇੰਨਾ ਜ਼ਿਆਦਾ ਕਰ ਦਿੰਦੇ ਹਾਂ ਕਿ ਉਹ ਵਿਚਾਰਾ ਆਪ ਹੀ ਕਿਤੇ ਦਮ ਤੋੜ ਦਿੰਦਾ, ਆਪ ਹੀ ਦਮ ਤੋੜ ਦਿੰਦਾ।
ਇਹ ਖੁਦ ਹੀ ਨੁਕਸਾਨ ਕਰ ਰਹੇ ਹੈ।
ਮੈਡਮ, ਹੁਣ ਤੁਹਾਡੇ ਇੱਕ ਜਗ੍ਹਾ ਸੱਟ ਲੱਗੀ, ਬਾਰ-ਬਾਰ ਉੱਤੇ ਸੱਟ ਲੱਗੀ ਜਾਊਗੀ, ਉਹ ਨਾਸੂਰ ਨਹੀਂ ਬਣ ਜਾਊਗਾ ਮੈਮ? ਇਹੀ ਲੀਵਰ ਦਾ ਨਾਸੂਰ ਹੈ ਮੈਮ। ਅਗਰ ਰਿਕਵਰ ਕਰਨਾ ਮੈਮ, ਮੇਰਾ ਜ਼ਿੰਦਗੀ ਦਾ ਤਜਰਬਾ ਇਹ ਕਹਿੰਦਾ ਕਿ ਅਗਰ ਤੁਸੀਂ ਪਰਹੇਜ਼ ਨਹੀਂ ਕਰ ਸਕਦੇ, ਅਗਰ ਤੁਸੀਂ ਐਕਸਰਸਾਈਜ਼ ਨਹੀਂ ਕਰ ਸਕਦੇ, ਤੁਸੀਂ ਦਵਾਈ ਲੈਣ ਦੇ ਵੀ ਹੱਕਦਾਰ ਨਹੀਂ ਹੈਗੇ।
ਓਕੇ।
ਦਵਾਈ ਤੁਸੀਂ ਲੈ ਲਓਗੇ, ਕੁਝ ਟਾਈਮ ਲਈ ਇੰਪਰੂਵਮੈਂਟ ਆ ਜਾਊਗੀ, ਫਿਰ ਉੱਥੇ ਪਹੁੰਚ ਜਾਓਗੇ ਮੈਮ। Because liver ਤੇ ਬੜੀ ਸਾਰੀ ਪ੍ਰੋਬਲਮਸ ਹੈ ਮੈਮ। ਲੀਵਰ ਹੈ, ਫੈਟੀ ਲੀਵਰ ਹੈ, ਫੈਟੀ ਲੀਵਰ ਕਰਕੇ ਹੈਪੇਟਾਈਟਿਸ ਹੈ, ਹੈਪੇਟਾਈਟਿਸ ਕਰਕੇ ਜੌਂਡਿਸ ਹੈ, ਜਿਹਨੂੰ ਪੀਲੀਆ ਅਸੀਂ ਕਹਿੰਦੇ ਹਾਂ, ਉਸ ਕਰਕੇ ਪੋਰਟਲ ਹਾਈਪਰਟੈਂਸ਼ਨ ਹੈ, ਪੋਰਟਲ ਹਾਈਪਰ ਪੇਟ 'ਚ ਪਾਣੀ ਹੈ, ਮਤਲਬ ਮਤਲਬ ਮਲਟੀਪਲ ਕੰਪਲਿਕੇਸ਼ਨਸ ਹੈ ਮੈਮ।
ਮਤਲਬ ਕਿ ਇੱਕ ਜ- ਬਿਮਾਰੀ ਅੱਗੇ ਬਿਮਾਰੀਆਂ ਨੂੰ ਅ,
ਹੰਡਰਡ ਪਰਸੈਂਟ ਹੰਡਰਡ ਪਰਸੈਂਟ ਅੱਗੇ ਬਿਮਾਰੀ ਨੂੰ ਜਨਮ ਦਿੰਦੀ ਹੈ ਮੈਮ। ਇਹ ਤਾਂ ਤਾਂ ਮਤਲਬ ਇੱਕ ਮਤਲਬ ਤੁਸੀਂ ਸਮਝ, ਮੈਂ ਤੁਹਾਨੂੰ ਪ੍ਰੈਕਟੀਕਲੀ ਦੱਸਣਾ ਚਾਹੂੰਗਾ ਕਿ ਜਿਹੜੀ ਸ਼ੂਗਰ ਦੀ ਬਿਮਾਰੀ ਹੈ ਨਾ, ਜਿਹੜਾ ਬਲੱਡ ਪ੍ਰੈਸ਼ਰ ਦੀ ਬਿਮਾਰੀ ਹੈ, ਉਹ ਵੀ ਡਾਇਰੈਕਟਲੀ ਇਨਡਾਇਰੈਕਟਲੀ ਇਸੇ ਲੀਵਰ ਦੀ ਦੇਣ ਹੈ।
ਲੀਵਰ
ਕੋਲੇਸਟ੍ਰੋਲ ਦਾ ਦੇਣ ਜਿਹੜੀ ਹੈ ਨਾ, ਕੋਲੇਸਟ੍ਰੋਲ ਦੀ ਬਿਮਾਰੀ ਜਿਹੜੀ ਅੱਗੇ ਜਾ ਕੇ ਦਿਮਾਗ 'ਚ ਬਲੋਕੇਜ, ਹਾਰਟ 'ਚ ਬਲੋਕੇਜ, ਲੱਤਾਂ 'ਚ ਬਲੋਕੇਜ ਦਾ ਕਾਰਨ ਬਣਦੀ ਹੈ, ਜਿਹੜਾ ਕਿ ਅਧਰੰਗ ਜਾਂ ਹਾਰਟ ਫੇਲੂਅਰ ਜਾਂ ਹਾਰਟ ਅਟੈਕ ਜਾਂ ਡੈਥ ਦਾ ਕਾਰਨ ਬਣਦੀ ਹੈ, ਉਹਦੀ ਜੜ ਤਾਂ ਕੋਲੇਸਟ੍ਰੋਲ ਹੈ, ਕਿਉਂਕਿ ਖੂਨ ਦਾ ਗਾੜਾਪਨ ਹੀ ਹਰ ਬਿਮਾਰੀ ਦਾ ਕਾਰਕ ਹੈ ਨਾ। ਜੇ ਖੂਨ ਗਾੜਾ ਹੋਊਗਾ, ਕਿੱਦਾਂ ਹੋਊਗਾ? ਕਿ ਜੇ ਸਾਡਾ ਖਾਧਾ ਪੀਤਾ ਅੰਨ ਹਜਮ ਨਹੀਂ ਹੋਊਗਾ। ਹਜਮ ਕਿਹਨੇ ਕਰਨਾ? ਲੀਵਰ ਨੇ। ਮਤਲਬ ਲੀਵਰ ਕਮਜ਼ੋਰ, ਹਾਜ਼ਮਾ ਕਮਜ਼ੋਰ, ਫੈਟੀ ਲੀਵਰ, ਉਦੋਂ ਬਾਅਦ ਕੋਲੇਸਟ੍ਰੋਲ ਜ਼ਿਆਦਾ, ਉਦੋਂ ਬਾਅਦ ਬਲੋਕੇਜ ਜ਼ਿਆਦਾ, ਸ਼ੂਗਰ ਦੀ ਬਿਮਾਰੀ, ਬੀਪੀ ਦੀ ਬਿਮਾਰੀ ਨਾਲ ਜਨਮ ਹੋ ਗਿਆ ਮੈਮ।
ਯਾਨੀ ਕਿ ਜਿਹੜਾ ਮੋਟਾਪੇ ਦੀ ਵੀ ਜੜ੍ਹ ਹੈ, ਉਹ ਪਿੱਛੇ ਲੀਵਰ ਹੀ ਹੈ।
ਹੰਡਰਡ ਪਰਸੈਂਟ ਮੈਮ।
ਤਾਂ ਯਾਨੀ ਕਿ ਸਾਰੇ ਜਿਹੜੀ ਬਿਮਾਰੀਆਂ ਦੀ ਜੜ੍ਹ ਹੈ ਮੋਟਾਪਾ, ਉਹ ਮੋਟਾਪੇ ਦੇ ਵੀ ਪਿੱਛੇ ਲੀਵਰ।
ਮੈਡਮ, ਇਹਨੂੰ ਵਾਈਸ ਵਰਸਾ ਕਹਿ ਸਕਦੇ ਹੋ, ਮੋਟਾਪੇ ਕਰਕੇ ਫੈਟੀ ਲੀਵਰ, ਫੈਟੀ ਲੀਵਰ ਕਰਕੇ ਮੋਟਾਪਾ ਮੈਮ। ਇਹ ਦੋਨੋਂ ਚੀਜ਼ਾਂ ਨੂੰ ਤੁਸੀਂ ਸਿੰਕਰੋਨਾਈਜ਼ ਕਰ ਸਕਦੇ ਹੋ।
ਔਰ ਔਰ ਰਿਜ਼ਲਟ ਔਰ ਅ, ਕਾਰਨ ਇੱਕੋ ਹੀ ਹੈ, ਹੱਲ ਇੱਕੋ ਹੀ ਹੈ ਕਿ ਆਪਣਾ ਲਾਈਫ ਸਟਾਈਲ ਠੀਕ ਕਰ ਲਓ।
ਹੰਡਰਡ ਪਰਸੈਂਟ ਲਾਈਫਸਟਾਈਲ, ਹੰਡਰਡ ਪਰਸੈਂਟ। ਜਿਹੜਾ ਵੀ ਲਾਈਫਸਟਾਈਲ ਨਹੀਂ ਚੇਂਜ ਕਰ ਸਕਦਾ, ਉਹ ਕਿਸੇ ਦਵਾਈ ਦਾ ਹੱਕਦਾਰ ਨਹੀਂ ਹੈ। ਉਹਨੇ ਇੱਕ ਨਾ ਇੱਕ ਦਿਨ ਬਿਮਾਰੀਆਂ ਦੇ ਚਪੇਟ 'ਚ ਆਣਾ ਹੀ ਆਣਾ ਵੈ। ਕੋਈ ਵੀ ਬੰਦਾ ਅੱਜ ਦੇ ਯੁੱਗ 'ਚ ਰੈਸ਼ ਨਹੀਂ ਚੱਲ ਸਕਦਾ।
ਇੱਕ ਸਰ ਬੜਾ ਅ, ਪੁੱਛਣਾ ਚਾਹਾਂਗੀ, ਜਿਵੇਂ ਲੋਕਾਂ ਨੂੰ ਸਿੰਪਟਮ ਨਹੀਂ ਪਤਾ ਹੁੰਦੇ ਆ, ਪਰ ਸਿੰਪਟਮ ਡਿਸਕਸ ਕੀਤੇ ਕਿ ਮਹਿਲਾਵਾਂ 'ਚ ਕੀ ਰਹਿੰਦੇ ਆ, ਆ, ਅ, ਔਰਤਾਂ ਵਿੱਚ ਕੀ ਸਿੰਪਟਮ ਰਹਿੰਦੇ, ਪੀਸੀਓਡੀ ਦੇ ਕੀ ਕਾਰਨ ਨੇ, ਕੀ ਲੱਛਣ ਨੇ। ਤੇ ਮੈਂ ਇਹ ਵੀ ਪੁੱਛਣਾ ਚਾਹੂੰਗੀ ਇਹਦੇ ਟੈਸਟ ਕੀ ਨੇ, ਕਿਉਂਕਿ ਲੀਵਰ ਕੀ ਰੈਗੂਲਰ ਚੈੱਕਅਪ ਦੇ ਵਿੱਚ ਸਾਹਮਣੇ ਆ ਜਾਂਦੀ ਹੈ ਕਿ ਲੀਵਰ ਖਰਾਬ ਹੋ ਰਹੀ ਹੈ, ਜਾਂ ਓਵਰ ਦਾ ਟਾਈਮ ਇੱਕੋ ਦਮ ਕੋਈ ਸਿੰਪਟਮ ਇਹਦਾ ਨਿਕਲ ਕੇ ਸਾਹਮਣੇ ਆਉਂਦਾ ਤੇ ਫਿਰ ਮਰੀਜ਼ ਨੂੰ ਹੱਥਾਂ ਪੈਰਾਂ ਦੀ ਪੈਂਦੀ ਹੈ?
ਓਵਰ ਦੇ ਟਾਈਮ ਜੇ ਸਿੰਪਟਮ ਨਿਕਲ ਕੇ ਹੱਥਾਂ ਪੈਰ ਦੇ ਸਾਹਮਣੇ ਆਉਂਦੇ, ਫਿਰ ਉਹਦਾ ਐਂਡ ਸਟੇਜ ਹੋ ਗਈ ਨਾ, ਜਿਹਨੂੰ ਸਰੋਸਿਸ ਕਹਿੰਦੇ ਆ, ਕਿ ਬੰਦੇ ਨੂੰ ਪਤਾ ਲੱਗਿਆ ਮੇਰੇ ਪੇਟ 'ਚ ਪਾਣੀ ਭਰ ਰਿਹਾ, ਤੇ ਉਹ ਐਂਡ ਸਟੇਜ ਵੈਸੇ ਹੀ ਹੋ ਗਈ, ਉਹਦਾ ਮੋੜਾ ਹੀ ਹੈ ਨਹੀਂ।
ਤੇ ਫਿਰ ਇਹਦਾ ਟੈਸਟ ਕੀ ਨੇ, ਕਿਵੇਂ ਟੈਸਟ
ਮੈਡਮ, ਇਹਦੇ ਇਹਦੇ ਟੈਸਟ ਨੇ, ਜਿਵੇਂ ਤੁਹਾਡੇ ਤੇਜ਼ਾਬ ਬਣ ਰਿਹਾ, ਪੇਟ 'ਚ ਗੈਸ ਬਣ ਰਹੀ ਹੈ, ਅਫਾਰਾ ਬਣ ਰਿਹਾ, ਤੁਹਾਨੂੰ ਸਾਹ ਚੜ ਰਿਹਾ, ਤੇ ਤੁਸੀਂ ਆਪਣਾ ਕੋਲੇਸਟ੍ਰੋਲ ਲੈਵਲ ਟੈਸਟ ਕਰਾਓ, ਤੁਸੀਂ ਆਪਣੇ ਲੀਵਰ ਦੇ O T P T test ਕਰਾਓ, ਤੁਸੀਂ ਆਪਣੇ ਪੇਟ ਦਾ ਸਕੈਨ ਕਰਾਓ, ਤੁਸੀਂ ਆਪਣਾ ਯੂਰਿਕ ਐਸਿਡ ਚੈੱਕ ਕਰਾਓ, because liver ਜਨਮਦਾਤਾ ਵੀ ਮੈਟਾਬੋਲਿਕ ਡਿਜ਼ੀਜ਼ ਦਾ।
ਮੈਟਾਬੋਲਿਕ ਡਿਜ਼ੀਜ਼ ਹੈ ਜਿਹੜੀ ਹਾਜ਼ਮਾ ਸੰਬੰਧੀ ਬਿਮਾਰੀਆਂ ਨੇ। ਸੋ ਜੇ ਹਾਜ਼ਮਾ ਸੰਬੰਧੀ ਬਿਮਾਰੀਆਂ ਨੂੰ ਠੀਕ ਕਰਨਾ, ਤੁਹਾਨੂੰ ਮੈਟਾਬੋਲਿਜ਼ਮ ਕਰੈਕਟ ਕਰਨਾ ਹੀ ਪਊਗਾ। ਮੈਟਾਬੋਲਿਜ਼ਮ ਕਰੈਕਟ ਕਰਨ ਦਾ ਕੀ ਸਿਸਟਮ ਹੈ ਕਿ ਅਗਰ ਤੁਹਾਨੂੰ ਕਬਜ਼ ਰਹਿ ਰਹੀ ਹੈ, ਕਬਜ਼ ਬਹੁਤ ਪੁਰਾਣੀ ਹੋ ਗਈ, ਜਾਂ ਤੁਹਾਨੂੰ ਬਾਰ-ਬਾਰ ਲੂਜ਼ ਮੋਸ਼ਨ ਆ ਜਾਂਦੇ ਆ, ਜਾਂ ਤੁਹਾਨੂੰ ਖੱਟੇ ਡਕਾਰ ਆਉਂਦੇ ਆ, ਜਾਂ ਤੁਹਾਡੇ ਪੇਟ 'ਚ ਗੈਸ ਬਾਰ-ਬਾਰ ਗੁੜਗੁੜ ਹੋਣਾ, ਜਾਂ ਕਿਤੇ ਪੇਟ 'ਚ ਇੱਥੇ ਦਰਦ ਹੋਣਾ, ਇੱਥੇ ਦਰਦ ਹੋਣਾ, ਜਾਂ ਫਿਰ ਤੁਹਾਨੂੰ ਮਹਿਸੂਸ ਹੋਣਾ ਕਿ ਮੈਨੂੰ ਥਕਾਨ ਬੜੀ ਮਹਿਸੂਸ ਹੋ ਰਹੀ ਹੈ, ਹੱਥਾਂ ਪੈਰਾਂ 'ਚੋਂ ਸੇਕ ਬੜਾ ਨਿਕਲ ਰਿਹਾ, ਤੁਹਾਨੂੰ ਆਪਣੇ ਚਾਰ ਟੈਸਟ ਕਰਾਉਣੇ ਚਾਹੀਦੇ ਆ। ਸਭ ਤੋਂ ਪਹਿਲਾਂ ਐਲ ਐਫ ਟੀ, ਦੂਜੇ ਨੰਬਰ ਤੇ ਲਿਪਿਡ ਪ੍ਰੋਫਾਈਲ, ਜਿਹਨੂੰ ਖੂਨ ਦੀ ਚਰਬੀ ਵਾਲੇ ਟੈਸਟ ਕਰਨੇ ਆ, ਤੀਜੇ ਨੰਬਰ ਤੇ ਪੇਟ ਦਾ ਸਕੈਨ, ਚੌਥੇ ਨੰਬਰ ਦੇ ਉੱਪਰ ਯੂਰਿਕ ਐਸਿਡ। ਇਹ ਸਾਰੇ ਟੈਸਟ ਤਾਂ ਬੜੇ ਜ਼ਿਆਦਾ ਮੈਂਡੇਟ ਨੇ।
ਇਹ ਸਾਰੇ ਟੈਸਟ ਤੁਸੀਂ ਕਹਿ ਸਕਦੇ ਹੋ ਕਿ ਤਿੰਨ ਮਹੀਨੇ, ਛੇ ਮਹੀਨੇ ਦੇ ਅੰਤਰਾਲ 'ਚ ਕਰਾਉਂਦੇ ਰਹਿਣਾ ਚਾਹੀਦਾ।
ਮੈਡਮ, ਮੈਂ ਤਾਂ ਕਹੂੰਗਾ ਹਰ ਬਰਥਡੇ ਤੇ ਆਪਣੇ ਆਪ ਨੂੰ ਸਾਰੇ ਟੈਸਟ ਦਾ ਗਿਫਟ ਕਰੋ।
ਓਕੇ।
ਜਿਹੜੇ ਜਿਹੜੀ ਉਹ ਚ ਪ੍ਰੋਬਲਮ ਆਉਂਦੀ, ਉਹਨਾਂ ਨੂੰ ਹਰ ਛੇ ਮਹੀਨੇ ਬਾਅਦ ਕਰਾਉਂਦੇ ਰਹੋ ਮੈਮ।
ਤਾਂ ਬਿਲਕੁਲ ਇੱਕ ਗੱਲ ਬੜੀ ਵੱਡੀ ਕਹੀ ਗਈ ਕਿ ਹਰ ਸਾਲ ਇੱਕ ਦਿਨ ਜਿਹੜਾ ਕਿ ਤੁਸੀਂ ਇਸ ਟੈਸਟ ਨੂੰ ਕਰਾਉਣ ਦੇ ਲਈ ਮਿੱਥ ਕੇ ਰੱਖ ਲਓ ਕਿ ਇਹ ਟੈਸਟ ਕਰਾਣੇ ਹੀ ਕਰਾਣੇ ਹੈ। ਸਰ, ਇੱਕ ਵੱਡੀ ਗੱਲ ਹੈਗੀ ਹੈ, ਹਮੇਸ਼ਾ ਇੱਕ ਲੜਾਈ ਰਹਿੰਦੀ ਹੈ ਦੇਸੀ ਤੇ ਅੰਗਰੇਜ਼ੀ ਦਵਾਈਆਂ ਦੀ। ਕੋਈ ਵੀ ਬਿਮਾਰੀ ਹੋਵੇ, ਇਹੀ ਲੜਾਈ ਦੇ ਵਿੱਚ ਮਰੀਜ਼ ਜਿਹੜੇ ਫਸੇ ਰਹਿੰਦੇ ਨੇ, ਅਸੀਂ ਐਲੋਪੈਥੀ ਵੱਲ ਜਾਈਏ, ਆਯੁਰਵੈਦਿਕ ਵੱਲ ਜਾਈਏ। ਜੇ ਅੱਜ ਆਪਾਂ ਇਹ ਕਲੀਅਰ ਕਰ ਹੀ ਦਈਏ ਕਿ ਐਲੋਪੈਥੀ ਕਰਨੀ ਹੈ ਕਿ ਆਯੁਰਵੇਦਾ ਕਰਨਾ ਹੈ, ਤਾਂ ਲੀਵਰ ਦੀ ਬਿਮਾਰੀ ਕਿਹੜੀ ਸਟੇਜ ਤੱਕ ਮਰੀਜ਼ ਜਿਹੜੇ ਆਯੁਰਵੇਦਾ ਵੱਲ ਜਾਣ, ਕਿਹੜੀ ਸਟੇਜ ਤੇ ਐਲੋਪੈਥੀ ਵੱਲ ਜਾਣ? ਸਿੱਧਾ ਸਵਾਲ।
ਐਲੋਪੈਥੀ ਦੇ ਵਿੱਚ ਲੀਵਰ ਨੂੰ ਲੈ ਕਰਕੇ ਗ੍ਰੇਡ ਟੂ ਜਾਂ ਗ੍ਰੇਡ ਥ੍ਰੀ ਤੱਕ ਕੋਈ ਵੀ ਦਵਾਈ ਨਹੀਂ ਹੈਗੀ। ਦੇ ਨੂੰ ਅਲੱਗ-ਅਲੱਗ ਦਵਾਈਆਂ ਦੇਈ ਜਾਣਗੇ, ਇਹ ਲੈ ਲਓ, ਉਹ ਲੈ ਲਓ, ਇੱਦਾਂ ਲੈ ਲਓ, ਉੱਦਾਂ ਲੈ ਲਓ, ਕੋਈ ਸਿਸਟਮ ਨਹੀਂ ਹੈਗਾ ਉਹਦਾ।
ਉਹ ਕੋਈ ਕਾਰਗਰ ਨਹੀਂ। ਓਕੇ।
ਉਹਦਾ ਸਿਸਟਮ ਪਰਹੇਜ਼ ਤੋਂ ਸ਼ੁਰੂ ਹੁੰਦਾ, ਪਰਹੇਜ਼ ਤੇ ਖਤਮ ਹੁੰਦਾ। ਆਯੁਰਵੇਦ 'ਚ ਫਿਰ ਨਾ ਨਾ ਕਰਕੇ ਡੇਢ ਦੋ ਸੌ ਤਰ੍ਹਾਂ ਦੀ ਜੜੀ ਬੂਟੀਆਂ, ਭਸਮਾਂ, ਕੁਸ਼ਤੇ ਅਵੇਲੇਬਲ ਨੇ, ਜਿਹੜੇ ਕਿ ਲੀਵਰ ਨੂੰ ਵਧੀਆ ਤਰੀਕੇ ਨਾਲ ਕੰਟਰੋਲ ਕਰਨ ਦੀ ਪ੍ਰੋਬਲਮ ਦੀ ਸਮਰੱਥਾ ਰੱਖਦੇ ਨੇ। ਸੋ ਜੇ ਤੁਸੀਂ ਆਹ ਚੀਜ਼ ਕਰੋਗੇ, ਅੰਗਰੇਜ਼ੀ ਵਾਲਿਆਂ ਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਇੱਕੋ ਕਹਿਣਾ ਕਿ ਤੁਸੀਂ ਪਰਹੇਜ਼ ਕਰੋ ਜੀ, ਤੁਸੀਂ ਜੀਵਨ ਸ਼ੈਲੀ ਕਰੋ ਜੀ, ਕਿਉਂਕਿ ਜਿੰਨੀਆਂ ਵੀ ਦਵਾਈਆਂ, ਕੁਝ ਕੋਲੇਸਟ੍ਰੋਲ ਕੰਟਰੋਲ ਕਰਨ ਦੀ ਦਵਾਈਆਂ ਨੇ, ਕੁਝ ਟ੍ਰਾਈਗਲਿਸਰਾਈਡ ਕੰਟਰੋਲ ਕਰਨ ਦਵਾਈਆਂ ਨੇ, ਕੁਝ ਉਹਨਾਂ ਦੀ ਯੂਰਿਕ ਐਸਿਡ ਕੰਟਰੋਲ ਕਰਨ ਦਵਾਈਆਂ ਨੇ, ਬਟ ਜਿਹੜਾ ਜਨਮਦਾਤਾ, ਜਿਹੜੀ ਜੜ ਹੈ, ਉਸ ਨੂੰ ਬਿਹਤਰ ਕਰਨ ਦੀ ਦਵਾਈ ਐਲੋਪੈਥੀ 'ਚ ਨਹੀਂ ਹੈ। ਬਟ ਅਸੀਂ ਬੀਇੰਗ ਅ ਡਾਕਟਰ ਸਾਨੂੰ ਇਹ ਚੀਜ਼ ਪਤਾ ਵਾ ਕਿੱਥੇ ਦੇਸੀ ਦੇਣੀ ਹੈ, ਕਿੱਥੇ ਅੰਗਰੇਜ਼ੀ ਦੇਣੀ ਹੈ। ਅਗਰ ਤੁਸੀਂ ਐਂਡ ਸਟੇਜ ਲੀਵਰ 'ਚ ਪਹੁੰਚ ਗਏ, ਫਿਰ ਤੁਸੀਂ ਅੰਗਰੇਜ਼ੀ ਤੋਂ ਬਿਨਾਂ ਨਹੀਂ ਬਚ ਸਕਦੇ। ਅਗਰ ਤੁਸੀਂ ਸਟਾਰਟਿੰਗ 'ਚ ਹੋ, ਫਿਰ ਤੁਸੀਂ ਦੇਸੀ ਨਾਲ ਠੀਕ ਹੋ ਸਕਦੇ ਹੋ। ਬਟ ਪ੍ਰੈਕਟੀਕਲੀ ਕਰਕਸ ਕੀ ਹੈ ਕਿ ਤੁਹਾਡਾ ਪਰਹੇਜ਼, ਤੁਹਾਡੀ ਜੀਵਨ ਸ਼ੈਲੀ, ਉਸ ਤੋਂ ਬਾਅਦ ਦਵਾਈਆਂ ਨੇ। ਜੇ ਤੁਸੀਂ ਤਿੰਨੋਂ ਸਟੈਪਸ ਨੂੰ ਅਮਲ ਨਹੀਂ ਕਰ ਸਕਦੇ, ਫਿਰ ਵੈਰੀ ਸੌਰੀ, ਤੁਹਾਡਾ ਠੀਕ ਹੋਣਾ ਬਹੁਤ ਜ਼ਿਆਦਾ ਔਖਾ ਹੈ। ਕਈ ਲੋਕ ਸਾਡੇ ਕੋਲ ਰੋਜ਼ ਓਪੀਡੀ ਆਉਂਦੇ, ਸਰ ਜੀ ਸਾਡੇ ਕੋਲ ਸ਼ਰਾਬ ਨਹੀਂ ਛੱਡੀ ਜਾਂਦੀ, ਅਸੀਂ ਰੋਜ਼ ਪੀਣਾ ਚਾਹੁੰਦੇ ਹਾਂ। ਅਸੀਂ ਉਹਨਾਂ ਨੂੰ ਗਾਈਡ ਕਰਦੇ ਕਿ ਵੀਰੇ ਸ਼ਰਾਬ ਪੀਣਾ ਚਾਹੁੰਦੇ ਨਾ ਪੀ ਲੈ, ਬਟ ਉਹਦੀ ਇੱਕ ਲਿਮਿਟ ਤੈਅ ਕਰਦੇ ਕਿ ਨੱਬੇ ਐਮ ਐਲ ਜਾਂ ਡੇਢ ਸੌ ਐਮ ਐਲ ਤੋਂ ਉੱਪਰ ਤੂੰ ਦਾਰੂ ਨਹੀਂ ਪੀਣੀ। ਬਟ ਜੇ ਦਾਰੂ ਪੀਣੀ ਤਾਂ ਰਾਤ ਦੀ ਰੋਟੀ ਨਹੀਂ ਖਾਣੀ, ਤਾਂ ਕਿ ਤੇਰੇ ਅੰਦਰ ਕੋਈ ਤਲੀ ਚੀਜ਼, ਕੋਈ ਮੈਦੇ ਤੋਂ ਬਣੀ ਚੀਜ਼, ਕੋਈ ਮਿਰਚ ਮਸਾਲਾ ਅੰਦਰ ਨਾ ਜਾਵੇ। ਖਾਣਾ ਤਾਂ ਸਲਾਦ ਨਾਲ ਲੈ ਲੈ, ਹਰੀ ਸਬਜ਼ੀਆਂ ਜਿਹੜਾ ਸੂਪ ਹੈ ਉਹਦੇ ਨਾਲ ਲੈ ਲੈ, ਫਰੂਟਸ ਦੇ ਨਾਲ ਲੈ ਲਓ, ਜਿਹੜੀ ਘਰ ਸਬਜ਼ੀ ਬਣੀ ਉਹਦੇ ਨਾਲ ਲੈ ਲਓ, ਗੱਲ ਖਤਮ ਹੈ। ਕੋਈ ਜ਼ਰੂਰੀ ਆਪਾਂ ਦਾਰੂ ਦੇ ਨਾਲ ਤੁੰਨ ਕੇ ਖਾਣਾ ਹੀ ਖਾਣਾ ਵਾ? ਬਟ ਸਾਡੇ ਪੰਜਾਬ 'ਚ ਚੱਲਣ ਆ ਵਾ ਕਿ ਦਾਰੂ ਨਾਲ ਸਾਨੂੰ ਬਟਰ ਚਿਕਨ ਚਾਹੀਦਾ ਵਾ, ਦਾਰੂ ਦੇ ਨਾਲ ਸਾਨੂੰ ਤਲੀਆਂ ਚੀਜ਼ਾਂ ਚਾਹੀਦੀਆਂ ਨੇ, ਦਾਰੂ ਨਾਲ ਸਾਨੂੰ ਇਹੋ ਜਿਹੀ ਮੈਦੇ ਤੋਂ ਬਣੀਆਂ ਚੀਜ਼ਾਂ ਚਾਹੀਦੀਆਂ ਜਿਹੜੀ ਹਜਮ ਹੋਣ ਨੂੰ ਛੇ ਛੇ ਸੱਤ ਸੱਤ ਅੱਠ ਅੱਠ ਘੰਟੇ ਲਾਉਂਦੀਆਂ ਨੇ। ਉਦੋਂ ਬਾਅਦ ਅਸੀਂ ਸੈਰ ਨਹੀਂ ਕਰਨੀ, ਉੱਠਣਾ, ਸੌਣਾ ਡਾਇਰੈਕਟ ਮੰਜੇ ਤੇ।
ਪਚਾਣਾ ਕਿੱਦਾਂ ਯਾਰ? ਤਕੜੀ ਹੈ ਸਰੀਰ ਤਾਂ, ਜਿੰਨਾ ਖਾਇਆ ਓਨਾ ਪਚਾਇਆ ਕਰ ਲੋਗੇ ਤਾਂ ਬਿਮਾਰੀ ਨਹੀਂ ਲੱਗੂਗੀ, ਨਹੀਂ ਤਾਂ ਹਰ ਚੀਜ਼ ਬਿਮਾਰੀ ਦਾ ਜਨਮਦਾਤਾ ਹੈ।
ਅ, ਸਰ, ਮੈਂ ਅਖੀਰ ਇੱਕ ਸਵਾਲ ਪੁੱਛਣਾ ਚਾਹਾਂਗੀ। ਲੋਕ ਸੱਚੀ ਬਹੁਤ ਪਰੇਸ਼ਾਨ ਨੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਨਾ ਸੋਸ਼ਲ ਮੀਡੀਆ ਤੇ ਨੁਸਖੇ ਹੀ ਨੁਸਖੇ ਦਿਖਦੇ ਪਏ ਨੇ, ਤੇ ਕਿਸ ਪਾਸੇ ਨੂੰ ਲੋਕ ਜਾਣ, ਇਹਦੇ ਬਾਰੇ ਜ਼ਰੂਰ ਦੱਸੋ, ਕਿਹੜੇ ਨੁਸਖੇ ਹੈ ਕਿ ਲੀਵਰ ਜਿਹੜੀ ਹੈ ਠੀਕ ਹੋ ਜਾਏ?
ਮੈਡਮ, ਸਾਰਾ ਤਾਂ ਆਪਾਂ ਤੁਹਾਨੂੰ ਦੱਸਤਾ ਕਿ ਨੁਸਖੇ ਜਿਹੜੇ ਨੇ ਉਹ ਕੱਲਾ ਲੀਵਰ ਠੀਕ ਨਹੀਂ ਕਰਦੇ। ਠੀਕ ਕਰਨ ਲਈ ਜੀਵਨ ਸ਼ੈਲੀ, ਪਰਹੇਜ਼ ਤੁਹਾਨੂੰ ਕਰਨੇ ਹੀ ਪੈਣੇ ਮੈਡਮ ਜੀ। ਮੈਡਮ ਦੇਖੋ, ਜਿਹਨੇ ਡਿਗਰੀਆਂ ਕੀਤੀਆਂ, ਜਿਹਨੇ ਪੜ੍ਹਾਈਆਂ ਕੀਤੀਆਂ, ਜਿਹਨੇ ਤਜਰਬਾ ਕੀਤਾ, ਉਹ ਜਿਹੜਾ ਕੁਆਲੀਫਾਈਡ ਹੈ ਉਹ ਡਾਕਟਰ ਹੀ ਕਹਿਲਾਉਂਦਾ ਵਾ, ਠੀਕ ਹੈ ਨਾ? ਹੁਣ ਤੁਸੀਂ YouTube ਤੇ ਲੱਗੇ ਰਹੋ, ਤੁਸੀਂ Facebook ਤੇ ਲੱਗੇ ਰਹੋ, ਤੁਸੀਂ Google 'ਚ ਲੱਗ ਜਾਓ, ਉਹ ਦਸ ਇੱਕ ਪੇਪਰ ਇਕੱਠੇ ਹੀ ਕਰ ਲਓ, ਨਾਲੇ ਤੁਸੀਂ ਬੋਲ ਦਿਓ, ਇਨਫਲੂਐਂਸਰ ਸੋ ਕਾਲਡ ਇਹੀ ਕੰਮ ਕਰਦੇ ਪਏ ਨੇ ਆਪਣੇ ਲਾਈਕਸ ਵਧਾਉਣ ਲਈ। ਉਹਨਾਂ ਦੇ ਥੋੜ੍ਹਾ ਲੈਣਾ ਦੇਣਾ ਕਿ ਮਰੀਜ਼ ਦੀ ਕਿੰਨੀ ਆਈ ਤੇ ਅਸੀਂ ਫਿਰਦੀ ਪਈ, ਮਰੀਜ਼ ਵਿਚਾਰਾ ਕਿੰਨਾ ਧੱਕੇ ਖਾ ਕੇ ਪਰੇਸ਼ਾਨ ਹੋ ਕੇ ਅੱਜ ਖਰਾਬ ਹੋ ਰਿਹਾ ਵਾ। ਚਾਰ ਚੀਜ਼ਾਂ ਮਿਕਸ ਕਰ ਲਓ ਜੀ, ਖਾ ਲਓ ਜੀ, ਠੀਕ ਹੋ ਜਾਓਗੇ। ਉਹਨੂੰ ਪੁੱਛੋ। ਮੈਂ ਮੈਂ ਚੈਨਲ ਦੇ ਰਾਹੀਂ ਪੁੱਛਣਾ ਚਾਹੂੰਗਾ, ਪਲੀਜ਼ ਹੱਥ ਜੋੜ ਕੇ ਬੇਨਤੀ, ਕਮੈਂਟਾਂ 'ਚ ਜ਼ਰੂਰ ਦੱਸਣਾ ਕਿ ਜਿਨ੍ਹਾਂ ਨੇ ਵੀ ਇਹੋ ਜਿਹੇ ਨੁਸਖੇ ਟੋਟਕੇ ਖਾਧੇ, ਕੀ ਉਹ ਠੀਕ ਹੋ ਗਏ, ਕੀ ਉਹਨੂੰ ਫਰਕ ਪਿਆ, ਮੈਨੂੰ ਜ਼ਰੂਰ ਦੱਸਣਾ। Because ਮੇਰਾ ਤਜਰਬਾ ਕਹਿੰਦਾ ਵਾ ਜੀਵਨ ਸ਼ੈਲੀ ਮਤਲਬ ਕਿ ਐਕਸਰਸਾਈਜ਼, ਡਾਈਟ ਮਤਲਬ ਖਾਨ ਪਾਨ, ਉਸ ਤੋਂ ਬਾਅਦ ਦਵਾਈਆਂ ਲੈਣ ਨਾਲ ਫਰਕ ਡੈਫੀਨਿਟਲੀ ਪਊਗਾ। ਮੈਂ ਕਹਿੰਦਾ ਤੁਸੀਂ ਦਵਾਈ ਨਾ ਵੀ ਲਓ, ਤੁਸੀਂ ਇਕੱਲਾ ਜੀਵਨ ਸ਼ੈਲੀ ਤੇ ਖਾਨ ਪਾਨ ਸੈੱਟ ਕਰ ਲਓ, ਤੁਸੀਂ ਸੱਤਰ ਪੈਸੇ ਤਾਂ ਵੀ ਠੀਕ ਹੋ ਜਾਓਗੇ। ਭਾਵੇਂ ਸ਼ੂਗਰ ਹੈ, ਭਾਵੇਂ ਬਲੱਡ ਪ੍ਰੈਸ਼ਰ ਹੈ, ਭਾਵੇਂ ਲੀਵਰ ਸਟੇਜ ਹੈ, ਭਾਵੇਂ ਜੁਆਇੰਟ ਪੇਨ ਹੈ, ਭਾਵੇਂ ਕੋਈ ਵੀ ਰੋਗ ਹੈ ਤੁਹਾਡਾ, ਇਹ ਦੋ ਚੀਜ਼ਾਂ ਨੇ ਤਾਂ ਪੰਜਾਹ ਸੱਠ ਪਰਸੈਂਟ ਤੁਹਾਨੂੰ ਬਿਹਤਰ ਕਰਨਾ ਹੀ ਕਰਨਾ ਵੈ। ਚਾਲੀ ਪੰਜਾਹ ਪਰਸੈਂਟ ਭਾਵੇਂ ਆਪਾਂ ਦਵਾਈਆਂ ਤੋਂ ਉਸ ਨੂੰ ਬੈਟਰ ਕਰ ਲਈਏ। ਮੇਰਾ ਤਜਰਬਾ ਇਹ ਕਹਿੰਦਾ ਕੁਆਲੀਫਾਈਡ ਡਾਕਟਰ ਕੋਲ ਜਾਓ, ਆਪਣੇ ਨੀਅਰ ਬਾਏ ਕੋਈ ਵੀ ਡਾਕਟਰ, ਅੰਗਰੇਜ਼ੀ ਹੈ, ਦੇਸੀ, ਕਿਸੇ ਕੋਲ ਵੀ ਜਾਓ, ਹਰ ਡਾਕਟਰ ਇਕੁਅਲੀ ਕੈਲੀਬਰ ਹੈ। ਬਟ ਪਲੀਜ਼ ਨੁਸਖੇ ਨਾਸਕਿਆਂ ਦੇ ਉੱਪਰ ਥੋੜ੍ਹਾ ਜਿਹਾ ਭਰੋਸਾ ਘੱਟ ਕਰੋ। ਬਟ ਜੇ ਉਹ ਨੁਸਖਾ ਕਿਸੇ ਕੁਆਲੀਫਾਈਡ ਡਾਕਟਰ ਨੇ ਦੱਸਿਆ ਹੋਇਆ, ਜਿਹਨੇ ਆਪਣੀ ਡਿਗਰੀ ਦੱਸੀ ਹੈ, ਜਿਹਨੇ ਪੜ੍ਹਾਈ ਕੀਤੀ ਹੈ, ਜਿਹਦੇ ਕੋਲ ਤਜਰਬਾ ਹੈਗਾ, ਜ਼ਰੂਰ ਉਹ ਨੁਸਖੇ ਤੇ ਅਮਲ ਕਰੋ। ਬਟ ਉਹ ਵੀ ਇੱਕ ਵਾਰ ਡਾਕਟਰ ਸਲਾਹ ਨਾਲ ਕਿ ਸਰ ਜੀ, ਆਹ ਨੁਸਖਾ ਮੈਂ ਨੋਟ ਕੀਤਾ ਵਾ, ਇਹ ਨੁਸਖਾ ਕੀ ਮੈਂ ਖਾ ਸਕਦਾ ਹਾਂ, ਕੀ ਮੈਂ ਖਾ ਸਕਦੀ ਹਾਂ, ਮੈਂ ਰੋਜ਼ ਡਰਿੰਕ ਕਰਦਾ ਹਾਂ ਤੇ ਮੈਂ ਨੁਸਖਾ ਲੈਣਾ ਚਾਹੀਦਾ ਵਾ, ਕੀ ਕਰਨਾ ਚਾਹੀਦਾ ਵਾ? ਮੈਨੂੰ ਨਹੀਂ ਲੱਗਦਾ ਕੋਈ ਡਾਕਟਰ ਕੋਲ ਤੁਸੀਂ ਜਾਓਗੇ ਉਹ ਤੁਹਾਨੂੰ ਨੈਗੇਟਿਵ ਸਲਾਹ ਦਊਗਾ। ਕੋਈ ਡਾਕਟਰ ਇੱਦਾਂ ਦਾ ਨਹੀਂ ਜਿਹੜਾ ਦਵਾਈਆਂ ਵੇਚਣਾ ਚਾਹੁੰਦਾ ਹੋਵੇ। ਤੀਸਰੀ ਤਾਂ ਸਭ ਤੋਂ ਇੰਪੋਰਟੈਂਟ ਗੱਲ ਮੈਡਮ, ਅੱਜ ਕੱਲ੍ਹ ਲੋਕਾਂ ਨੂੰ ਚਾਹੀਦੀ ਗਰੰਟੀ। ਗਰੰਟੀ ਕੀ ਹੈ ਬਈ? ਜਿਹੜਾ ਕੁਆਲੀਫਾਈਡ ਡਾਕਟਰ ਕਦੀ ਗਰੰਟੀ ਦਊਗਾ? ਉਹਨੂੰ ਇਹੀ ਨਹੀਂ ਪਤਾ ਤੁਸੀਂ ਕਿੰਨੇ ਟਾਈਮ ਠੀਕ ਹੋਵੋਗੇ, ਕਿੱਦਾਂ ਡਾਕਟਰ ਦੱਸ ਦਊਗਾ ਜੀ? ਕਿੱਦਾਂ ਡਾਕਟਰ ਦੱਸ ਦਊਗਾ ਤੁਸੀਂ ਪਰਹੇਜ਼ ਕਰੋਗੇ? ਤੁਸੀਂ ਆਪ ਨਹੀਂ ਦੱਸ ਸਕਦੇ ਤੁਸੀਂ ਪਰਹੇਜ਼ ਕਰੋਗੇ, ਜੀਵਨ ਸ਼ੈਲੀ ਅਡਾਪਟ ਕਰੋਗੇ ਕਿ ਨਹੀਂ ਕਰੋਗੇ। ਸੋ ਕਿੱਦਾਂ ਕੋਈ ਡਾਕਟਰ ਤੁਹਾਨੂੰ ਦੱਸ ਗਰੰਟੀ ਦੇ ਦੋ? ਹੁਣ ਜਿਹੜੇ ਬੰਦੇ ਨੇ ਦਵਾਈਆਂ ਵੇਚਣੀਆਂ ਉਹ ਤਾਂ ਗਰੰਟੀ ਦੇ ਦਊਗਾ ਕਿ ਚੱਲ ਆ ਦੇ ਕਾਕਾ, ਇੱਕ ਵਾਰੀ ਤੈਨੂੰ ਅਸੀਂ ਦਵਾਈ ਦੇ ਦਿੰਦੇ ਆ, ਗਰੰਟੀ ਭਰ ਦਿੰਦੇ ਆ, ਅਗਲੀ ਵਾਰ ਤੇਰਾ ਨੰਬਰ ਹੀ ਬਲੌਕ ਕਰ, ਜੋ ਖਾਣਾ ਉਹ ਖਾ ਲੈ, ਆਗੇ ਕਲੇਸ਼ ਪਾਣਾ ਪਕਾ ਲੈ, ਅਗਲੇ ਨੂੰ ਕੀ ਫਰਕ ਪਊਗਾ? ਜਿਹੜਾ ਡਾਕਟਰ ਤਾਂ ਸੋਚਦਾ ਨਾ ਯਾਰ ਕਿ ਅਸੀਂ ਮਰੀਜ਼ ਠੀਕ ਕਰਨਾ, ਅਸੀਂ ਉਹਦੇ ਦੁੱਖ ਨੂੰ ਸਮਝਣਾ, ਦਰਦ ਨੂੰ ਸਮਝਣਾ, ਉਹਦੀ ਭਾਵਨਾਵਾਂ ਨੂੰ ਸਮਝਣਾ, ਕਿਸ ਸਟੇਜ ਤੇ ਪਹੁੰਚ ਚੁੱਕਾ ਵਾ। ਸੋ ਮੈਡਮ, ਮੈਂ ਕਹਿਣਾ ਚਾਹੂੰਗਾ ਪਲੀਜ਼ ਡਾਕਟਰ ਕੋਲ ਜਾਓ, ਆਪਣੀ ਪ੍ਰੋਬਲਮ ਡਿਸਕਸ ਕਰੋ। ਅਗਰ ਇੱਕ ਮਹੀਨੇ 'ਚ ਅਸਰ ਆਂਦਾ ਵਾ, ਆਪਣੇ ਡਾਕਟਰ ਕੋਲ ਫੇਰ ਦੁਬਾਰਾ ਜਾਓ, ਨਾ ਕਿ ਡਾਕਟਰ ਬਦਲੋ। ਡਾਕਟਰ ਕੋਲ ਜਾਓ, ਸਰ ਮੈਨੂੰ ਫਰਕ ਨਹੀਂ ਪਿਆ। ਡਾਕਟਰ ਤੁਹਾਡੇ ਟੈਸਟ ਕਰਾਊਗਾ, ਰੋਗ ਨੂੰ ਜਾਣੂਗਾ, ਦੇਖੂਗਾ ਕਿ ਦਵਾਈ ਹੋਰ ਪੋਟੈਂਸੀ ਦੀ ਲੋੜ ਤਾਂ ਨਹੀਂ, ਹੋਰ ਪਾਵਰ ਦੀ ਲੋੜ ਤਾਂ ਨਹੀਂ, ਕਮੀ ਪੇਸ਼ੀ ਕਿੱਥੇ ਰਹਿ ਰਹੀ ਹੈ। ਕਮੀ ਪੇਸ਼ੀ ਫੜੀ ਗਈ, ਬਿਮਾਰੀ ਦਾ ਇਲਾਜ ਹੋ ਗਿਆ। ਬਟ ਤੁਹਾਡਾ ਡਿਸੀਜਨ ਹੈ, ਤੁਹਾਡੀ ਮਰਜ਼ੀ ਹੈ। ਅਸੀਂ ਸਿਰਫ ਸਮਝਾ ਸਕਦੇ ਮੈਮ, ਤੁਹਾਡੇ ਮਾਧਿਅਮ ਤੋਂ, ਅਸੀਂ ਆਪਣੇ ਮਾਧਿਅਮ ਤੋਂ ਜੋ ਸਾਡੀ ਨੌਲੇਜ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹਾਂ। ਜਨਤਾ ਨਾਲ ਜਨਾਰਦਨ ਤੁਸੀਂ ਹੋ, ਡਿਸੀਜਨ ਲੈਣ ਵਾਲੇ ਤੁਸੀਂ ਹੋ।
ਜੇਕਰ ਤੁਸੀਂ ਡਾਕਟਰ ਈਸ਼ ਹਾਂਡਾ ਦੇ ਇੱਥੇ ਹਾਂਡਾ ਹੈਲਥ ਕੇਅਰ ਵਿਜ਼ਿਟ ਵੀ ਕਰਦੇ ਹੋ, ਤੁਹਾਡੇ ਲਈ ਬਕਾਇਦਾ ਜੋ ਕੀ ਤੁਸੀਂ ਖਾਣਾ, ਕੀ ਨਹੀਂ ਖਾਣਾ, ਇਸ ਦੀ ਵੀ ਜਾਣਕਾਰੀ ਦੇਣ ਦੇ ਲਈ ਪ੍ਰੋਪਰ ਤੁਹਾਨੂੰ ਜੋ ਗਾਈਡ ਜਿਹੜਾ ਕਿ ਕੀਤਾ ਜਾਂਦਾ। ਸਕਰੀਨ ਦਾ ਨੰਬਰ ਵੀ ਫਲੈਸ਼ ਹੋ ਰਿਹਾ, ਤੁਸੀਂ ਇੱਥੇ ਵਿਜ਼ਿਟ ਕਰੋ ਜੇਕਰ ਤੁਹਾਡੇ
ਪੇਸ਼ੈਂਟ ਪੇਸ਼ੈਂਟ ਜੇ ਇੱਕ ਜਾਂ ਦੋ ਸਟੇਜ ਲੀਵਰ ਦੇ ਵਿੱਚ ਹੈ ਨਾ, ਉਹ ਡਾਈਟ ਚਾਰਟ ਫੋਲੋ ਕਰ ਲਵੇ।
ਅੱਛਾ।
ਮੈਂ ਤੁਹਾਨੂੰ ਇਹ ਚੀਜ਼ ਦੱਸਣਾ ਚਾਹੂੰਗਾ ਕਿ ਇਹ ਡਾਈਟ ਚਾਰਟ ਆਪਣੇ ਆਪ 'ਚ ਸੱਤਰ ਪਰਸੈਂਟ ਇਲਾਜ ਦਾ ਕਾਰਕ ਹੈ। ਅਗਰ ਤੁਹਾਨੂੰ ਤੇਜ਼ਾਬ ਬਣਦਾ ਹੈ ਜਾਂ ਲੀਵਰ 'ਚ ਗਰਮੀ ਹੈ ਜਾਂ ਗੈਸ ਬਣਦੀ ਹੈ ਜਾਂ ਮੇਲ 'ਚ ਮੇਲ ਇਨਫਰਟੀਲਿਟੀ ਹੈ, ਟਾਈਮਿੰਗ ਦੇ ਇਸ਼ੂ ਹੈ, ਜਾਂ ਤੁਹਾਨੂੰ ਪੈਰਾਂ 'ਚੋਂ ਸੇਕ ਨਿਕਲਦਾ ਵਾ ਜਾਂ ਤੁਹਾਡੇ ਪੇਟ 'ਚ ਗੈਸ ਬਣਦੀ ਹੈ ਜਾਂ ਬਾਰ-ਬਾਰ ਤੁਹਾਨੂੰ ਸਟੂਲ ਜਾਣਾ ਪੈਂਦਾ, ਇੱਕ ਵਾਰ ਜਾ ਕੇ ਤੁਸੀਂ ਫਰੈਸ਼ ਨਹੀਂ ਹੋ ਪਾਉਂਦੇ, ਫਿਰ ਜ਼ਰੂਰ ਤੁਹਾਨੂੰ ਦਵਾਈਆਂ ਦੇਣੀਆਂ ਪੈਣਗੀਆਂ। ਜਾਂ ਤੁਹਾਡਾ ਗ੍ਰੇਡ ਫੈਟੀ ਲੀਵਰ ਤਿੰਨ ਹੋ ਚੁੱਕਾ ਹੈ, ਚਾਰ ਹੋ ਚੁੱਕਾ, ਸਾਈਜ਼ ਵੱਧ ਚੁੱਕਾ ਹੈ, ਤਿੱਲੀ ਦਾ ਸਾਈਜ਼ ਵੱਧ ਚੁੱਕਾ ਹੈ, ਫਿਰ ਦਵਾਈਆਂ ਸਾਨੂੰ ਜ਼ਰੂਰ ਦੇਣੀਆਂ ਪੈਣਗੀਆਂ। ਬਟ ਆਹ ਜਿਹੜਾ ਹੈ, ਇਹ ਆਪਣੇ ਆਪ 'ਚ ਨੰਬਰ ਇੱਕ ਇਲਾਜ ਹੈ, because ਜਿੰਨੇ ਆਪਣੀ ਜ਼ੁਬਾਨ ਤੇ ਕੰਟਰੋਲ ਆ ਰਿਹਾ ਨਾ, ਉਹਨਾਂ ਦੀ ਬਿਮਾਰੀ ਤਾਂ ਵੈਸੇ ਜਿੱਤ ਲਈ।
ਬਿਲਕੁਲ ਸਹੀ।
ਜਿਸ ਨੂੰ ਆਹ ਕਰਨਾ ਆ ਗਿਆ ਨਾ ਕਿ ਮੈਂ ਆ ਨਹੀਂ ਖਾਣੀ, ਮੈਂ ਆ ਨਹੀਂ ਕਰਨਾ, ਮੈਂ ਆ ਨਹੀਂ ਸੋਚਣਾ, ਉਹ ਜਿੱਤ ਗਿਆ।
ਜੀ। ਇੱਕ
ਜਿਹਨੂੰ ਆਹ ਕਰਨਾ ਕਿ ਮੈਂ ਇੱਦਾਂ ਖਾਣਾ ਵੇ, ਇੱਦਾਂ ਪੀਣਾ ਵੇ, ਵਰਜਿਸ਼ ਕਰਨੀ ਹੈ, ਆ ਮੈਂ ਇਸ ਤਰੀਕੇ ਨਾਲ ਜੀਵਨ ਸ਼ੈਲੀ ਰੱਖਣੀ ਹੈ, ਉਹ ਤਰ ਗਿਆ। ਆਹ ਕਰ ਲਓ ਤੇ ਆਹ ਕਰ ਲਓ, ਤੁਸੀਂ ਓਕੇ ਰਿਪੋਰਟ ਹੋ ਗਏ। ਬਟ ਪਤਾ ਹੋਣਾ ਚਾਹੀਦਾ ਕਿਹਨੂੰ ਐ ਕਰਨਾ, ਕਿਹਨੂੰ ਐ ਕਰਨਾ।
ਜੀ ਬਿਲਕੁਲ, ਬਹੁਤ ਸ਼ੁਕਰੀਆ ਸਰ ਸਾਰੀ ਇਸ ਜਾਣਕਾਰੀ ਲਈ। ਉਮੀਦ ਕਰਦੇ ਹਾਂ ਜੋ ਸਾਡੇ ਅ, ਦਰਸ਼ਕਾਂ ਨੂੰ ਜੋ ਵੀ ਭਰਮ ਸੀਗੇ ਲੀਵਰ ਨੂੰ ਲੈ ਕੇ, ਉਹ ਕਾਫੀ ਦੂਰ ਹੋਏ ਹੋਣਗੇ ਤੇ ਜੋ ਇੱਕ ਸੁਨੇਹਾ ਦੇਣ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਜੋ ਆਪਣਾ ਲਾਈਫ ਸਟਾਈਲ ਹੈ, ਤੁਹਾਨੂੰ ਚੇਂਜ ਆਖਰ ਕਰਨਾ ਹੀ ਪੈਣਾ, ਕਿਉਂਕਿ ਹਰ ਬਿਮਾਰੀ ਦੀ ਜਿਹੜੀ ਜੜ੍ਹ ਹੈ ਉਹ ਲਾਈਫ ਸਟਾਈਲ ਹੈ, ਗਲਤ ਖਾਣ ਪਾਣ ਹੈ। ਤੇ ਅ, ਜੇਕਰ ਤੁਸੀਂ ਕੁਝ ਦੇਖਦੇ ਹੋ ਇਹੋ ਜਿਹੇ ਸਿੰਪਟਮ ਆਪਣੀ ਬਾਡੀ ਦੇ ਵਿੱਚ, ਤਾਂ ਤੁਸੀਂ ਅੱਜ ਹੀ ਟੈਸਟ ਕਰਾਓ, ਹਰ ਸਾਲ ਟੈਸਟ ਕਰਾਓ ਤੇ ਇਸ ਬਿਮਾਰੀਆਂ ਨੂੰ ਦੂਰ ਭਜਾਓ।